ਹਾਲੇਲੂਇਆ।
ਹਾਲੇਲੂਇਆ।
ਪਾਪਾ ਜੀ, ਆਂਟੀ ਦੀ ਬਹੁਤ ਵੱਡੀ ਗਵਾਹੀ ਹੈ। ਆਂਟੀ ਦੱਸ ਰਹੇ ਨੇ, ਜੋ ਇਹਨਾਂ ਦੀ ਭਤੀਜੀ ਹੈ, ਉਹ ਬਹੁਤ ਜ਼ਿਆਦਾ ਬਿਮਾਰ ਹੋ ਚੁੱਕੀ ਸੀ। ਦੱਸ ਰਹੇ ਨੇ, ਫਿਰੋਜ਼ਪੁਰ ਦੇ ਹਸਪੀਟਲ ਵਿੱਚੋਂ ਉਸ ਨੂੰ ਜਵਾਬ ਮਿਲ ਚੁੱਕਿਆ ਸੀ। ਦੱਸ ਰਹੇ ਨੇ, ਜਦ ਉਹਨਾਂ ਨੂੰ ਫਾਜ਼ਿਲਕਾ ਦੇ ਹਸਪੀਟਲ ਵਿੱਚ ਐਡਮਿਟ ਕੀਤਾ ਗਿਆ, ਤਾਂ ਡਾਕਟਰਾਂ ਦਾ ਕਹਿਣਾ ਸੀ, ਜੋ ਇਹਨਾਂ ਦੀ ਲੜਕੀ ਹੈ, ਉਸ ਦੀ ਪੀਲੀਆ 4000 ਤੋਂ ਉੱਪਰ ਹੋ ਚੁੱਕਿਆ ਸੀ।
ਡਾਕਟਰ ਕੀ ਕਹਿ ਰਹੇ ਸੀ ਉਹਨਾਂ ਨੂੰ? ਮੈਂ ਕੀ ਕਰੂੰ?
ਗਿਆ ਸੀ।
ਤੇ ਕੀ ਪ੍ਰੋਬਲਮ ਕੀ ਹੋ ਗਈ ਚੁੱਕੀ ਸੀ? ਪੀਲੀਆ ਸੀ ਤੇ ਹੋਰ?
ਉਹਨੂੰ ਇੱਕ ਨਾ ਵੀ ਲੀਵਰ ਹੈਗਾ ਸੀ, 4% ਕੰਮ ਕਰਦਾ ਸੀ।
ਲੀਵਰ ਜਿਹੜਾ ਸੀਗਾ 4% ਜਿਹੜਾ ਸੀਗਾ ਕੰਮ ਕਰ ਰਿਹਾ ਸੀਗਾ, ਓਕੇ।
ਹਾਂਜੀ। ਫਿਰ ਅਸੀਂ ਉਸ ਤੋਂ ਬਾਅਦ ਵੀ ਮੈਂ ਆਵਦੇ ਵਿਸ਼ਵਾਸ ਤੇ ਪ੍ਰਾਰਥਨਾ ਕਰਾਈ ਸੀ ਤੇ ਉਸ ਤੋਂ ਬਾਅਦ ਰਿਪੋਰਟਾਂ ਦੂਜੇ ਦਿਨ ਕੀਤੇ ਸੀ, ਨੋਰਮਲ ਹੋਈਆਂ ਸੀ।
ਤਾਰੀਫ ਕਰੋ ਕਲੀਸਿਆ ਜ਼ੋਰ ਸੇ, ਹਾਲੇਲੂਇਆ। ਕਿ ਦੱਸ ਰਹੇ ਨੇ ਕਿ ਪੀਲੀਏ ਦੀ ਸ਼ਿਕਾਇਤ ਹੋ ਚੁੱਕੀ ਸੀ, ਜਿਹੜਾ ਲਿਵਰ ਸੀ ਉਹ ਸਿਰਫ 4% ਜਿਹੜਾ ਕੰਮ ਕਰ ਰਿਹਾ ਸੀ। ਦੂਸਰੇ ਡਾਕਟਰ ਤੋਂ ਜਵਾਬ ਮਿਲ ਚੁੱਕਿਆ ਸੀ, ਪਰ ਜਦ ਉਹਨਾਂ ਨੂੰ ਫਾਜ਼ਿਲਕਾ ਦੇ ਵਿੱਚ ਲਿਆਂਦਾ ਗਿਆ, ਸਿਸਟਰ ਦੱਸ ਰਹੇ ਸੀਗੇ ਕਿ ਜਦੋਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਸੋਚਿਆ ਕਿ ਇੱਕ ਡਾਕਟਰ ਹੈ, ਅਸੀਂ ਉਸ ਡਾਕਟਰ ਨੂੰ ਫੋਨ ਲਗਾ ਕੇ ਅਸੀਂ ਪ੍ਰਾਰਥਨਾ ਕਰਵਾਉਣੀ ਹੈ ਤੇ ਵਿਸ਼ਵਾਸ ਕਰੋ ਕਿ ਰਿਪੋਰਟਾਂ ਪਰਮੇਸ਼ਰ ਨਾਰਮਲ ਕਰਨ ਵਾਲਾ ਪਰਮੇਸ਼ਰ ਹੈ। ਪਰ ਜਿੱਦਾਂ ਹੀ ਸਿਸਟਰ ਨੇ ਵਿਸ਼ਵਾਸ ਦੇ ਨਾਲ ਉਸ ਦੇ ਲਈ ਪ੍ਰਾਰਥਨਾ ਕਰਵਾਈ ਗਈ, ਜਿੱਦਾਂ ਪ੍ਰਾਰਥਨਾ ਕਰਵਾਈ ਗਈ, ਉਹ ਦੱਸ ਰਹੇ ਸੀਗੇ ਕਿ ਦੂਸਰੇ ਦਿਨ ਸਾਰੀਆਂ ਰਿਪੋਰਟਾਂ, ਕਲੀਸਿਆ ਬੋਲੋ, ਸਾਰੀਆਂ ਰਿਪੋਰਟਾਂ ਕੀ ਹੋ ਚੁੱਕੀਆਂ ਸੀਗੀਆਂ? ਨਾਰਮਲ ਹੋ ਚੁੱਕੀਆਂ ਸੀਗੀਆਂ। ਮੈਂ ਕਿਹਾ ਜੇਕਰ ਵਿਸ਼ਵਾਸ ਹੈ, ਜੇ ਤੁਹਾਡੇ ਜੀਵਨ ਦੇ ਵਿੱਚ ਵੀ ਡਾਕਟਰ ਕੁਝ ਵੀ ਰਿਪੋਰਟਾਂ ਦੇ ਬਾਰੇ ਦੱਸ ਰਿਹਾ ਹੈ, ਤੇ ਮੈਂ ਦੱਸਣਾ ਚਾਹੁੰਦਾ, ਅੱਜ ਵਿਸ਼ਵਾਸ ਕਰੋ ਕਿ ਉਹ ਰਿਪੋਰਟਾਂ ਯਿਸੂ ਮਸੀਹ ਦੇ ਨਾਮ 'ਚ ਨਾਰਮਲ ਹੋ ਰਹੀਆਂ ਨੇ।